ਚਲੋ, ਅੱਜ ਮੇਰੇ ਰਾਮ ਵੈਲਫੇਅਰ ਕਲੱਬ ਨਕੋਦਰ ਵੱਲੋਂ ਪਹਿਲਾ ਖੂਨਦਾਨ ਕੈਂਪ ਸਵਰਗੀ ਸ਼ਹੀਦ ਦੀਪਾ ਬਾਬਾ ਜੀ ਦੀ ਯਾਦ ਵਿੱਚ ਲਗਾਇਆ ਗਿਆ, ਜਿਸ ਵਿੱਚ ਘੱਟੋ ਘੱਟ 50 ਡੋਨਰਸ ਨੇ ਬਲੱਡ ਡੋਨੇਟ ਕੀਤਾ ਸਰਕਾਰੀ ਹਸਪਤਾਲ ਨਕੋਦਰ ਦੇ ਵਿੱਚ। ਇਹ ਜਿਹੜੀ ਸੰਸਥਾ ਆ, ਇਹ ਸੰਸਥਾ ਵਾਤਾਵਰਣ ਨੂੰ ਲੈ ਕੇ ਤੇ ਪਲੱਸ ਹਿਊਮਨ ਦੀ ਸੇਵਾ ਲਈ ਕੰਮ ਕਰ ਰਹੀ ਆ ਜੀ। ਤੇ ਮੈਂ ਧੰਨਵਾਦੀ ਹਾਂ ਸਾਰੇ ਡੋਨਰਸ ਦਾ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ। ਇਹ ਬਲੱਡ ਡੋਨੇਟ ਕੀਤਾ ਹੋਇਆ ਬਹੁਤ ਲੇਖੇ ਲੱਗੇਗਾ ਜੀ, ਬਹੁਤ ਲੋਕਾਂ ਦੀ ਹੈਲਪ ਹੋਏਗੀ ਇਹਦੇ ਨਾਲ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਸਾਡੀ ਇਸ ਕਲੱਬ ਦੀ ਸੇਵਾ ਕੀਤੀ ਜਾਵੇ ਤੇ ਹਸਪੀਟਲ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਾਇਆ ਗਿਆ, ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈ ਸ਼੍ਰੀ ਰਾਮ।
ਅੱਜ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਪਹਿਲਾ ਖੂਨਦਾਨ ਕੈਂਪ ਆਪਣੇ ਦੀਪਾ ਬਾਬਾ ਜੀ ਦੀ ਯਾਦ ਦੇ ਵਿੱਚ ਸਿਵਲ ਹਸਪਤਾਲ ਵਿਖੇ ਲਗਵਾਇਆ ਗਿਆ ਹੈ। ਮੇਰੇ ਰਾਮ ਵੈਲਫੇਅਰ ਕਲੱਬ ਦੀ ਜਿਹੜੀ ਸਾਰੀ ਟੀਮ ਹੈ, ਇਹ ਵਧਾਈ ਦੀ ਪਾਤਰ ਹੈ ਕਿ ਇਹਨਾਂ ਨੇ ਬਹੁਤ ਵਧੀਆ ਅਤੇ ਨੇਕ ਉਪਰਾਲਾ ਤੋਂ ਆਪਣੇ ਕਲੱਬ ਦਾ ਸ਼ੁਰੂਆਤ ਕੀਤਾ ਹੈ। ਅਸੀਂ ਆਪਣੇ ਯੂਥ ਵੈਲਫੇਅਰ ਕਲੱਬ ਵੱਲੋਂ ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਅਤੇ ਇਹਨਾਂ ਤੋਂ ਆਸ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਹੀ ਨਕੋਦਰ ਸ਼ਹਿਰ ਦੇ ਵਿੱਚ ਸਮਾਜ ਭਲਾਈ ਦੇ ਕੰਮ ਵੱਧ ਚੜ੍ਹ ਕੇ ਕਰਦੇ ਰਹਿਣਗੇ ਜੀ।
ਦੀਪਕ ਜੀ।
ਦੀਪਕ ਜੀ, ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਜੀ, ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਸਾਰਿਆਂ ਨੇ ਜੀ ਖੂਨਦਾਨ ਕੈਂਪ ਲਗਾਇਆ ਗਿਆ ਜੀ। ਸਾਰੇ ਮੈਂਬਰਾਂ ਇੱਥੇ ਸਾਰੇ ਆਇਆ ਗਿਆ, ਜਿਨ੍ਹਾਂ ਨੇ ਜੀ ਬਲੱਡ ਡੋਨੇਟ ਕੀਤਾ, ਉਹਨਾਂ ਦਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਕਲੱਬ ਵੱਲੋਂ ਜੀ। ਸਾਰਿਆਂ ਦਾ ਧੰਨਵਾਦ ਹੈ ਜੀ।
ਖੂਨਦਾਨ ਕਿਉਂ ਕਰਨਾ ਚਾਹੀਦਾ?
ਖੂਨਦਾਨ ਜੀ ਸਭ ਤੋਂ ਵੱਡਾ ਦਾਨ ਹੈ ਜੀ। ਖੂਨਦਾਨ ਕਰਨਾ ਬਹੁਤ ਵਧੀਆ ਵਾ, ਬਹੁਤ ਜ਼ਰੂਰੀ ਹੈ ਜੀ ਖੂਨਦਾਨ ਕਰਨਾ। ਜਿਹੋ ਜਿਹਾ ਹੁਣ ਡੇਂਗੂ ਵਾਲਾ ਟਾਈਮ ਚੱਲ ਰਿਹਾ ਵਾ ਅਤੇ ਇਸ ਟਾਈਮ ਦੇ ਵਿੱਚ ਸਾਰਿਆਂ ਨੂੰ ਬਲੱਡ ਦੀ ਬਹੁਤ ਲੋੜ ਪੈ ਰਹੀ ਹੈ ਜਿੱਦਾਂ, ਇਸ ਕਰਕੇ ਖੂਨਦਾਨ ਕੈਂਪ ਕਰਨਾ ਚਾਹੀਦਾ ਹੈ ਜੀ।
ਤੇ ਜਿਹੜਾ ਇਹ ਕੈਂਪ ਲਗਾਇਆ ਗਿਆ, ਇਹ ਪਹਿਲਾਂ ਲਗਾਇਆ ਜਾਂ ਪਹਿਲਾਂ ਵੀ ਲਗਾਇਆ?
ਨਹੀਂ, ਇਹ ਫਸਟ ਕੈਂਪ ਆ ਜੀ ਲਗਾਇਆ ਗਿਆ ਸੀ। ਇਹ ਬਾਬਾ ਜੀ ਦੀ ਅੱਜ ਸੈਕਿੰਡ ਬਰਸੀ ਆ, ਉਹਨਾਂ ਦੇ ਰਿਗਾਰਡਿੰਗ ਲਗਾਇਆ ਗਿਆ ਵਾ ਜੀ।
ਤੇ ਤੁਸੀਂ ਜਿਹੜਾ ਹੈਗਾ ਕਿੰਨੀ ਵਾਰ ਖੂਨਦਾਨ ਕਰ ਚੁੱਕੇ ਹੋ?
ਮੈਂ ਲਾਈਫ ਦੇ ਵਿੱਚ ਜੀ 10 ਕੁ ਵਾਰ ਖੂਨਦਾਨ ਦੇ ਚੁੱਕਾ।
ਤੇ ਜਿਹੜੇ ਅੱਜ ਨੌਜਵਾਨ ਜਿਹੜੇ ਨਸ਼ਿਆਂ ਵੱਲ ਪੈ ਰਹੇ ਹੈਗੇ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੀਦਾ, ਅੱਜ ਕੱਲ੍ਹ ਇਹ ਜਿਹੜਾ ਖੂਨਦਾਨ ਆ ਇਹ ਵੱਧ ਤੋਂ ਵੱਧ ਕਰਨਾ ਚਾਹੀਦਾ ਵਾ। ਆਪਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।